ਇਹ ਵੀ ਅੰਮ੍ਰਿਤਸਰ ਦੀ ਸੇਵਾ ਕਰਨ ਦਾ ਮੌਕਾ ਆ ਤੇ ਐਤਕਾਂ ਗਵਾਉਣਾ ਨਹੀਂ ਅਸੀਂ। ਕਿੱਥੋਂ ਕਿੱਥੇ ਪਹੁੰਚੀ ਆ, ਇਹਦੇ ਪੂਰੀ ਕੌਨਫੀਡੈਂਸ ਨਾਲ ਤੇ ਮੋਦੀ ਸਾਹਿਬ ਦੀ ਗਰੰਟੀ ਦੇਣ ਮੈਂ ਇੱਥੇ ਆਇਆ।
ਸੰਧੂ ਸਾਹਿਬ, ਨਸ਼ਾ ਤੇ ਬੇਰੋਜ਼ਗਾਰੀ ਵੱਡਾ ਮੁੱਦਾ ਹੈ ਜੀ, ਨਸ਼ਾ ਤੇ ਬੇਰੋਜ਼ਗਾਰੀ ਵੱਡਾ ਮੁੱਦਾ ਜੀ ਪੰਜਾਬ ਦੇ ਵਿੱਚ।
ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿਹੜੀਆਂ ਜਿਸ ਤਰ੍ਹਾਂ ਇਨਵੈਸਟਮੈਂਟਾਂ ਇੱਥੇ ਆਉਣਗੀਆਂ, ਉਸ ਤਰ੍ਹਾਂ ਹੀ ਬੇ ਜਿਹੜੀਆਂ EMPLOYMENT opportunities ਨੇ ਉਹ ਜ਼ਿਆਦੀਆਂ ਖੁੱਲਣਗੀਆਂ, ਵਧਣਗੀਆਂ। ਕਈ ਤੁਹਾਨੂੰ ਐਗਜ਼ਾਮਪਲ ਵੀ ਦਿੱਤੇ ਆ। ਅਗਰ ਆਪਾਂ ਸਿਰਫ ਅੰਮ੍ਰਿਤਸਰ ਦੀ ਜੁੱਤੀ, ਅੰਮ੍ਰਿਤਸਰ ਦੇ ਪਾਪੜ ਵੜੀਆਂ, ਅੰਮ੍ਰਿਤਸਰ ਦੀਆਂ ਓਸੀਐਮ ਦੀਆਂ ਸ਼ਾਲਾਂ, ਅੰਮ੍ਰਿਤਸਰ ਦੇ ਸਕਾਫ, ਫੁਲਕਾਰੀ ਅਮਰੀਕਾ ਪਹੁੰਚਾ ਦਈਏ, ਕੱਲ ਕੰਪਨੀਆਂ ਆ ਰਹੀਆਂ ਨੇ, ਅਗਰ ਅਸੀਂ ਉਹਨਾਂ ਨੂੰ ਉੱਥੇ ਪਹੁੰਚਾ ਦਈਏ, ਜਿਸ ਤਰ੍ਹਾਂ ਹੀਰੋ ਸਾਈਕਲ ਸਾਰੇ ਅਮਰੀਕਾ 'ਚ ਹੁਣ ਵਿਕਦਾ ਆ, ਉਹ ਬੇਰੋਜ਼ਗਾਰੀ ਨੂੰ ਵੀ ਹਟਾਊਗਾ ਤੇ ਲੋਕਾਂ ਦੀਆਂ, ਸਾਡੇ ਭਰਾਵਾਂ ਭੈਣਾਂ ਦੀਆਂ ਇਨਕਮਾਂ ਵੀ ਵਧਾਊਗਾ।
ਨਸ਼ੇ ਦਾ ਬੁਰਾ ਹਾਲ ਹੈ ਸਰ, ਨਸ਼ਾ ਨਸ਼ਾ ਵੱਡਾ ਮੁੱਦਾ ਸਰ।
ਅਗਲੀ ਵਾਰੀ ਕਰ ਲਾਂਗੇ ਯਾਰ।
ਦੋ ਮਿੰਟ, ਦੋ ਮਿੰਟ ਸਰ।
ਬਿਲਕੁਲ ਬਿਲਕੁਲ, ਨਸ਼ੇ ਨੂੰ ਇੱਕ ਤਾਂ law and order, border seal, ਦੂਸਰਾ ਜਿਹੜੀ EMPLOYMENT ਆ ਉਹਦੇ ਨਾਲ ਵੀ ਲੋਕ, ਕਿਉਂਕਿ ਜਿਹੜਾ ਯੰਗ ਹੈ ਉਹਨੇ ਆਪਣੀ ਐਨਰਜੀ ਯੂਜ਼ ਕਰਨੀ ਆ, ਉਹ ਨਸ਼ੇ ਵੱਲ ਪੈ ਜਾਵੇ ਜਾਂ ਆਪਣਾ ਕੰਮ ਕਰਨ 'ਚ ਪੈ ਜਾਵੇ। ਇਹ ਜਿਹੜੀਆਂ ਜੌਬਸ ਕ੍ਰੀਏਟ ਕਰਾਂਗੇ, ਇਹਦੇ ਨਾਲ ਸਭ ਨੂੰ ਫਾਇਦਾ ਹੋਊ। ਤੇ ਲਾਸਟ, ਅਮਰੀਕਾ 'ਚ ਜਿਹੜਾ ਸਭ ਤੋਂ ਵੱਡਾ ਨਸ਼ੇ ਦਾ ਅਫਸਰ ਆ ਡਾਕਟਰ ਰਾਹੁਲ ਗੁਪਤਾ, ਉਹ ਅੰਮ੍ਰਿਤਸਰ ਮੈਡੀਕਲ ਕਾਲਜ ਦਾ ਪੜ੍ਹਿਆ ਆ। ਜਦੋਂ ਮੋਦੀ ਸਾਹਿਬ ਪਿਛਲੇ ਸਾਲ ਅਮਰੀਕਾ ਗਏ ਸੀ, ਵਾਈਟ ਹਾਊਸ 'ਚ ਉਹਨੇ ਐਲਾਨ ਕੀਤਾ ਸੀ, ਮੈਨੂੰ ਵੀ ਵਾਅਦਾ ਕੀਤਾ, ਮੇਰਾ ਦੋਸਤ ਹੈ, ਕਿ ਜੋ ਅੰਮ੍ਰਿਤਸਰ ਪਰਿਵਾਰਾਂ 'ਚ, ਤੁਹਾਡੇ ਬੱਚਿਆਂ 'ਚ, ਸਭ 'ਚ ਇਨਕਮਾਂ ਵਧਣਗੀਆਂ। ਇਹ ਤੁਹਾਨੂੰ ਪੱਕਾ ਮੈਂ ਵਾਅਦਾ ਕਰਦਾ ਹਾਂ। ਇਹ ਪਿਛਲੇ ਚਾਰ ਸਾਲ 'ਚ ਮੋਦੀ ਸਾਹਿਬ ਨੇ ਅਮਰੀਕਾ ਤੋਂ ਭਾਰਤ 'ਚ ਇਨਵੈਸਟਮੈਂਟਾਂ ਲਿਆਂਦੀਆਂ ਤੇ ਆਪਾਂ ਹੁਣ ਸਭ ਨੇ ਮਿਲ ਕੇ ਅੰਮ੍ਰਿਤਸਰ 'ਚ ਹਨੇਰੀ ਲਿਆਣੀ ਆ। ਵੀਹ ਸੌ ਸਤਾਈ 'ਚ ਅੰਮ੍ਰਿਤਸਰ ਦੇ ਚਾਰ ਸੌ ਪੰਜਾਹ ਸਾਲ ਹੋਣੇ ਆ ਤੇ ਉਦੋਂ ਤੱਕ ਅੰਮ੍ਰਿਤਸਰ ਦੀ ਸ਼ਕਲ ਬਦਲ ਦੇਣੀ ਆ। ਅਗਰ ਇੰਦੌਰ ਛੇ ਸਾਲਾਂ 'ਚ ਆਪਣੀ ਸ਼ਕਲ ਬਦਲ ਸਕਦਾ ਆ ਤੇ ਕੀ ਅੰਮ੍ਰਿਤਸਰ ਨਹੀਂ ਬਦਲ ਸਕਦਾ? ਮੈਨੂੰ ਸਿਰਫ ਕੱਲ ਰੇ ਡੇਟ ਰਾਤ ਨੂੰ ਪਤਾ ਲੱਗਾ ਕਿ ਤੁਸੀਂ ਸਾਰੇ ਇਕੱਠੇ ਹੋ ਰਹੇ ਹੋ।
ਅੱਜ ਕਾਫੀ ਪ੍ਰੋਗਰਾਮ ਰੱਖੇ ਸੀ, ਜਿੱਥੇ ਕਈ ਭੋਗ ਵੀ ਸੀਗੇ, ਲੇਕਿਨ ਮੈਂ ਕਿਹਾ ਕਿ ਜ਼ਰੂਰ ਆਪਣੇ ਵਰਕਰਾਂ ਨੂੰ ਆ ਕੇ ਇੱਥੇ ਮਿਲਣਾ ਔਰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ, ਕਿਉਂਕਿ ਤੁਸੀਂ ਤੇ ਮੈਂ ਇਕੱਠੇ ਹੋ ਕੇ ਆਪਾਂ ਕੰਮ ਕਰਕੇ ਸਾਰੇ ਬੂਥਾਂ 'ਚ ਜਿਤਾਉਣਾ ਹੈ। ਤੇ ਫਾਈਨਲੀ ਤੁਹਾਨੂੰ ਪਤਾ ਹੈ ਕਿ ਮੋਦੀ ਸਾਹਿਬ ਦੀ ਉੱਥੇ ਸਰਕਾਰ ਬਣਨੀ ਆ, ਉਹਦੇ 'ਚ ਅਸੀਂ ਵੀ ਭਾਗੀਦਾਰ ਹੋਣਾ ਆ। ਇੱਥੇ ਵੱਡੇ ਵੱਡੇ ਨੇਤਾ ਬੈਠੇ ਨੇ। ਇਹ ਪਿਛਲੇ ਕਾਫੀ ਸਾਲਾਂ ਤੋਂ ਅਸੀਂ ਮੋਦੀ ਸਾਹਿਬ ਦੇ ਹੱਥ ਨਹੀਂ ਤਕੜੇ ਕਰ ਸਕੇ, ਬਟ ਐਤਕਾਂ ਇਸ ਇਲੈਕਸ਼ਨ 'ਚ ਆਪੇ ਸਾਰਿਆਂ ਨੇ ਮਿਲ ਕੇ ਇਕੱਠੇ ਹੋ ਕੇ ਮੋਦੀ ਸਾਹਿਬ ਦੇ ਹੱਥ ਤਕੜੇ ਕਰਨੇ ਆ ਤੇ ਅੰਮ੍ਰਿਤਸਰ ਦਾ ਨੁਮਾਇੰਦਾ ਚੁਣ ਕੇ। ਦੇਖੋ, ਪਿਛਲੇ ਕਿੰਨੇ ਸਾਲਾਂ ਤੋਂ ਅਸੀਂ ਨਹੀਂ ਚੁਣਿਆ ਤੇ ਬਾਅਦ ਚ ਅਸੀਂ ਕਹੀਏ ਕਿ ਫਲਾਣੇ ਦੀ ਗਲਤੀ ਆ, ਫਲਾਣੇ ਦੀ ਗਲਤੀ ਆ। ਆਪਾਂ ਸਾਰਿਆਂ ਨੇ ਜਾ ਕੇ ਲੋਕਾਂ ਨੂੰ ਬਾਹਰ ਕੱਢ ਕੇ ਤੇ ਐਤਕਾਂ ਭਾਜਪਾ ਨੂੰ ਵੋਟ ਕਰਵਾਉਣੀ ਆ, ਕਿਉਂਕਿ ਜੋ ਫਾਇਦਾ ਬਾਕੀ ਭਾਰਤ ਨੂੰ ਮਿਲ ਰਿਹਾ, ਉਹ ਅਸੀਂ ਅੰਮ੍ਰਿਤਸਰ ਵੀ ਲੈ ਕੇ ਆਉਣਾ ਆ। ਜ਼ਿਮੀਂਦਾਰਾਂ ਦੀਆਂ, ਕਿਸਾਨਾਂ ਦੀਆਂ, ਆਪਣੇ ਜਿੰਨੇ ਵੀ ਭਰਾ ਭੈਣ ਨੇ, ਵਰਕਰ ਨੇ, ਇੰਡਸਟਰੀ ਆ, ਕਾਮਰਸ ਆ, ਸਾਰਿਆਂ ਦੀਆਂ ਇਨਕਮਾਂ ਵਧਾਉਣੀਆਂ ਨੇ ਔਰ ਇਹ ਬਿਲਕੁਲ ਹੋ ਸਕਦਾ ਹੈ। ਮੈਂ ਪਹਿਲਾਂ ਵੀ ਕਈ ਵਾਰੀ ਕਿਹਾ, ਪਰਸੋਂ ਇੱਥੇ ਪੱਚੀ ਅਮਰੀਕਨ ਕੰਪਨੀਆਂ ਆ ਰਹੀਆਂ ਨੇ, ਉਹ ਅੰਮ੍ਰਿਤਸਰ ਦੇ ਲੋਕਾਂ ਨਾਲ ਗੱਲ ਕਰਨਗੀਆਂ। ਜਿਹੜੀ ਉਹਨਾਂ ਨੇ ਇਨਵੈਸਟਮੈਂਟ ਬਾਕੀ ਭਾਰਤ 'ਚ ਲਿਆਂਦੀ ਆ, ਆਪਾਂ ਅੰਮ੍ਰਿਤਸਰ ਵੀ ਲੈ ਕੇ ਆਉਣੀ ਆ। ਜਿਹੜੀ ਵੀ ਲਾਅ ਐਂਡ ਆਰਡਰ the, drug ਦੀ ਤੇ ਹੋਰ ਮੁਸੀਬਤਾਂ ਸਾਡੀਆਂ ਭੈਣਾਂ, ਮਾਵਾਂ ਤੇ ਸਾਰੇ ਭਰਾਵਾਂ ਨੂੰ ਫੇਸ ਕਰਨੀਆਂ ਪੈਂਦੀਆਂ, ਉਹ ਬਿਲਕੁਲ ਬੰਦ ਕਰਨੀਆਂ। ਇਹ ਤੁਹਾਨੂੰ ਮੈਂ ਮੋਦੀ ਸਾਹਿਬ ਦੀ ਗਰੰਟੀ ਦੇਣਾ ਆ। ਅਸੀਂ ਤੁਸੀਂ ਸਾਰਿਆਂ ਨੇ ਜਾ ਕੇ ਬੂਥਾਂ 'ਚ, ਲੋਕਾਂ 'ਚ ਜਾ ਕੇ ਉਹਨਾਂ ਨੂੰ ਦੱਸਣਾ ਆ ਕਿ ਐਤਕਾਂ ਅੰਮ੍ਰਿਤਸਰ ਦੇ ਨਾਲ ਖੜਾ ਹੋਣਾ। ਇਹ ਅੰਮ੍ਰਿਤਸਰ ਜਿਹੜਾ ਸਿਫਤੀ ਦਾ ਘਰ ਹੈ, ਇਹਨੂੰ ਅਸੀਂ ਵਾਪਸ ਉੱਤੇ ਲੈ ਕੇ ਜਾਣਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕੜੇ ਹੋ ਕੇ ਸਾਰੇ ਆਪਾਂ ਕੰਮ ਕਰਨਾ।